ਦੇਖੋ ਜੀ, ਕੁੜੀ ਫੋਨ ਤੇ ਲੱਗੀ ਹੋਈ ਸੀਗੀ, ਠੀਕ ਹੈ ਨਾ, ਟਰੱਕ ਵਾਲਾ ਆ ਰਿਹਾ ਸੀਗਾ। ਆਪਾਂ ਮੰਨਦੇ ਆ ਫੋਨ ਤੇ ਆ, ਬੰਦਾ ਅੱਗੇ ਤਾਂ ਦੇਖਦਾ ਹੀ ਹੈ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਝ ਲਗਾਵੇ।
ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ, ਅਸੀਂ ਇੱਥੇ ਰੋਡ ਤੇ ਖੜੇ ਉਹਦਾ ਇੰਤਜ਼ਾਰ ਕਰ ਰਹੇ ਸੀਗੇ।
ਇਹ ਮੇਰੀ ਭਤੀਜੀ ਸੀ ਜੀ, ਆਪਦੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਆਇਆ ਇਸ਼ਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ, ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਰੁਕੀ ਨਹੀਂ, ਸਪੀਡ ਤੇ ਦੀ ਗੱਡੀ, ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ, ਤੇ ਗੱਡੀ ਉਹਨੇ ਸਰੇਆਮ ਹੀ ਸੜਕ ਤੇ ਚਾੜਤੀ, ਉਹਦੇ ਸਿਰ ਦੇ ਉੱਪਰ ਦੀ, ਮੂਹਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ। ਗੁੜੀਆ ਦੀ ਉਮਰ ਹੈਗੀ ਆ ਜੀ 25 24-25 ਸਾਲ ਦੀ। ਗੁੜੀਆ ਦਾ ਨਾਮ ਬਬਲੀ ਹੈ ਜੀ। ਹਾਂ ਜੀ, ਉਹ ਮੌਕੇ ਤੇ ਚਲਾ ਗਿਆ ਜੀ, ਤੇ ਮੌਕੇ ਤੇ ਚਲਾ ਗਿਆ। ਗੁੜੀਆ ਫੈਕਟਰੀ 'ਚ ਕੰਮ ਕਰਦੀ ਹੈ, ਇਹੀ ਇੱਕ ਸਹਾਰਾ ਦੀ ਗੁੜੀਆ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਇੱਕ ਦੀ ਡੈਥ ਹੋਈ ਹੋਈ ਆ। ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਡਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕੇਸ ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਹੀ ਰਹਿਣ ਵਾਲਾ ਜੀ।
ਅੱਜ ਉਰੇ ਕੀ ਘਟਨਾ ਹੋਈ?
ਦੇਖੋ ਜੀ, ਕੁੜੀ ਫੋਨ ਤੇ ਲੱਗੀ ਹੋਈ ਸੀਗੀ, ਠੀਕ ਹੈ ਨਾ, ਟਰੱਕ ਵਾਲਾ ਆ ਰਿਹਾ ਸੀਗਾ। ਟਰੱਕ ਵੀ ਹੌਲੀ ਸੀਗਾ, ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ, ਠੀਕ ਹੈ ਨਾ, ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕਾਂ ਮਾਰਨ। ਕੁੜੀ ਅੱਗੇ ਸੀਗੀ, ਉਹਨੇ ਟਰੱਕ ਚਾੜਤਾ ਉੱਪਰ, ਦੇਖੋ, ਠੀਕ ਹੈ ਨਾ। ਆਪਾਂ ਮੰਨਦੇ ਆ ਫੋਨ ਤੇ ਆ, ਬੰਦਾ ਅੱਗੇ ਤਾਂ ਦੇਖਦਾ ਹੀ ਹੈ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਝ ਲਗਾਵੇ, ਠੀਕ ਹੈ ਨਾ। ਦੂਜੀ ਗੱਲ, ਅਗਲਾ ਫੋਨ ਤੇ ਹੌਲੀ ਆ, ਟਰੱਕ ਆ ਰਿਹਾ, ਇੰਨੀ ਕੁ ਡਿਫਰੈਂਸ ਸੀਗਾ ਥੋੜਾ ਦਾ, ਟਰੱਕ ਡਰਾਈਵਰ ਨੂੰ ਚਾਹੀਦਾ ਸੀ ਬ੍ਰੇਕ ਮਾਰੇ, ਠੀਕ ਹੈ ਨਾ ਜੀ।
ਟਰੱਕ ਦੀ ਰਫ਼ਤਾਰ ਤੇਜ਼ ਸੀ ਭਾਜੀ?
ਹਲਕੀ, ਬਿਲਕੁਲ ਹਲਕੀ ਸੀਗੀ, ਠੀਕ ਹੈ ਨਾ। ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ, ਫਿਰ ਤਾਂ ਉਡਾਏ ਦਿੰਦਾ ਉਹਨੂੰ।
ਭਾਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਬਿਲਕੁਲ ਹੌਲੀ ਸੀਗਾ ਟਰੱਕ ਹੀ। ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਕੁ ਵਜੇ ਦੀ ਗੱਲ ਆਈ ਮੇਰੇ ਖਿਆਲ ਚ। ਕਿੰਨਾ ਟਾਈਮ ਹੋਇਆਗਾ ਹੁਣ? 10, 10:30 ਵਜੇ ਦੀ ਗੱਲ ਆਈ, ਠੀਕ ਹੈ ਨਹੀਂ?
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਐ ਕਹਿੰਦਾ ਜਾਂ ਜੇ ਕੁੜੀ ਨਾਲ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ, ਜਾਂ ਮੋੜ ਨੂੰ ਇਹਨਾਂ ਨੂੰ ਠੀਕ ਕਰਵਾਉਣਾ ਚਾਹੀਦਾ, ਜਾਂ ਤਾਂ ਬੱਤੀਆਂ ਦੇ ਇੰਤਜ਼ਾਮ ਕਰ ਦੇਣ ਜਾਂ ਮੋੜ ਬਿਲਕੁਲ ਬੰਦ ਕਰ ਦੇਣ, ਠੀਕ ਹੈ ਨਾ ਜੀ। ਜਿਹੜੀ ਗੱਲ ਆ ਜੀ, ਪ੍ਰਸ਼ਾਸਨ ਨੂੰ ਇਹੀ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਲਗਾਈ ਜਾਣ, ਠੀਕ ਹੈ ਨਾ, ਜਾਂ ਮੋੜ ਬੰਦ ਕੀਤਾ ਜਾਵੇ।
ਪਹਿਲਾਂ ਵੀ ਬਲੈਕ ਆਊਟ ਹਾਦਸੇ ਹੁੰਦੇ
ਹਾਂ ਜੀ, ਬਹੁਤ ਹੋਏ ਨੇ ਜੀ, ਠੀਕ ਹੈ ਨਾ ਜੀ। ਅੱਜ ਤੁਸੀਂ ਇਹ ਦੇਖੋ, ਅੱਜ ਆਹ ਕੁੜੀ ਦਾ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ, ਠੀਕ ਹੈ ਨਾ, ਕਿਸੇ ਦੇ ਵੀ ਬੱਚੇ ਨਾਲ ਹੋ ਸਕਦਾ, ਠੀਕ ਹੈ ਨਾ ਜੀ। ਜਿਹੜੀ ਗੱਲ ਹੈਗੀ, ਸਕੂਲ ਦੇ ਬੱਚੇ ਲੰਘਦੇ ਨੇ, ਛੋਟੇ ਛੋਟੇ ਬੱਚੇ ਲੰਘਦੇ ਨੇ, ਕਿਸੇ ਨਾਲ ਵੀ ਹੋ ਸਕਦਾ ਜੀ। ਸਾਡੀ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਗੁੰਜਾਇਸ਼ ਹੈ ਜੀ, ਜਦ ਤੱਕ ਇੱਥੇ ਮੋੜ ਤੇ ਬੱਤੀਆਂ ਲਗਾਤੀ ਦਿੱਤੀਆਂ।
ਟ੍ਰੈਫਿਕ ਮੁਲਾਜ਼ਮ ਹੈਗੇ ਸੀ ਉਰੇ?
ਟ੍ਰੈਫਿਕ ਮੁਲਾਜ਼ਮ ਕੋਈ ਨਹੀਂ ਸੀਗਾ ਜੀ, ਠੀਕ ਹੈ ਜੀ। ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ, ਠੀਕ ਹੈ ਨਾ ਜੀ, ਜਿਹੜੀ ਗੱਲ ਹੀ।
ਮੇਰਾ ਨਾਮ ਸੁਖਚੈਨ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮੇਰਾ ਮੂਨਕ ਦੇ ਕੋਲ ਪਿੰਡ ਹੈ, ਮੈਂ ਤਾਂ ਇੱਥੇ ਕੰਮ ਆਇਆ ਸੀਗਾ। ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ, ਅਸੀਂ ਇੱਥੇ ਰੋਡ ਤੇ ਖੜੇ ਉਹਦਾ ਇੰਤਜ਼ਾਰ ਕਰ ਰਹੇ ਸੀਗੇ।
ਤੁਸੀਂ ਘਟਨਾ ਦੇਖੀ ਕੀ?
ਆਉਂਦੀ ਤਾਂ ਸੀਗੀ ਕੁੜੀ ਦੇ, ਖੈਰ ਫੋਨ ਤਾਂ ਸੁਣਦੀ ਆਉਂਦੀ ਸੀ, ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀਗਾ ਉਹਨੇ, ਕੁੜੀ ਵਾਲੇ ਪਾਸੇ ਉਹਦਾ ਧਿਆਨ ਨਹੀਂ ਸੀਗਾ ਬਿਲਕੁਲ। ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ, ਝਟਕਾ ਵੱਜ ਕੇ ਉਹਨੇ ਆਵਾਜ਼ਾਂ ਮਾਰੀਆਂ ਨੇ, ਚੀਕਾਂ ਵੀ ਮਾਰੀਆਂ ਨੇ। ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ, ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ, ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ। ਜਦੋਂ ਟਾਇਰ ਉੱਪਰ ਦੀ ਲੰਘ ਗਿਆ, ਉਸੇ ਟਾਈਮ ਰੋਕਤੀ। ਅਸੀਂ ਕੱਢਣ ਵੀ ਗਏ ਆ ਥੱਲੇ, ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਖੁੱਲ ਕੇ ਥੱਲੇ।
ਪਟਾਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ, ਫਿਰ ਕੱਢਣ ਦੀ ਗੁੰਜਾਇਸ਼ ਹੈ ਨਹੀਂ ਸੀਗੀ। ਸਾਹ ਉਸ ਟਾਈਮ ਚੱਲਦੇ ਸੀ।
ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ ਲੱਗਦੀ?
ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ, ਜੇ ਆਪਾਂ ਮੰਨੀਏ। ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਜੇ ਪ੍ਰਬੰਧ ਹੁੰਦਾ ਤਾਂ ਹਾਲਾਤ ਕੁਛ ਇਹ ਨਾ ਬਣਦੇ।
ਐਂਬੂਲੈਂਸ ਕਿੰਨੇ ਚਿਰ ਬਾਅਦ ਆਈ ਜਦੋਂ ਘਟਨਾ?
ਤਕਰੀਬਨ 40-45 ਮਿੰਟ ਬਾਅਦ।
ਹਾਂ, ਪੁਲਿਸ ਪ੍ਰਸ਼ਾਸਨ
ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ।
ਜਲਦੀ ਨਹੀਂ ਆਇਆ ਮੌਕੇ ਤੇ?
ਨਾ ਨਾ, ਮੌਕੇ ਤੇ ਨਹੀਂ ਆਏ। ਘੱਟੋ ਘੱਟ 20 ਮਿੰਟ ਤਾਂ ਅਸੀਂ ਲੋਕਾਂ ਨੂੰ, ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ, ਮੈਂ ਪਰਨਾ ਪਾਉਂਦਾ ਸੀਗਾ ਉੱਪਰ।
ਪਹਿਲਾਂ ਵੀ ਕਈ ਸੜਕ ਹਾਦਸੇ ਹੁੰਦੇ ਰਹਿੰਦੇ ਨੇ, ਨਾ ਉਹਦੇ ਬੱਤੀਆਂ ਦੇ ਇੰਤਜ਼ਾਮ ਆ, ਨਾ ਸਪੀਡ ਬ੍ਰੇਕਰਾਂ ਦਾ।
ਮੈਂ ਤਾਂ ਇਸ ਸ਼ਹਿਰ 'ਚ ਤੁਹਾਡੇ 'ਚ ਦੋ ਤਿੰਨ ਕੁ ਵਾਰੀ ਆਇਆ, ਮਤਲਬ ਹੈ ਖਰਾਬ ਹੈ ਇਹ ਮਾਹੌਲ, ਇਹਨਾਂ ਨਹੀਂ ਚਾਹੀਦਾ ਸੀਗਾ, ਸਾਫ਼ ਹੋਣਾ ਚਾਹੀਦਾ ਹੈ।
ਬਲਵਿੰਦਰ ਸਿੰਘ ਜੀ।
ਭਾਜੀ, ਕੀ ਘਟਨਾ ਵਾਪਰੀ ਅੱਜ?
ਇਹ ਘਟਨਾ, ਬੱਚੀ ਇਧਰ ਸਾਈਡ ਤੇ ਖੜੀ ਸੀ ਜੀ, ਇਧਰੋਂ ਟਰੱਕ ਆਇਆ, ਟਰੱਕ ਨੇ ਆ ਕੇ ਸਿੱਧਾ ਉਹਨੂੰ ਬੱਚੀ ਤੇ ਅਟੈਕ ਕਰਤਾ ਜੀ।
ਟਰੱਕ ਕਿੱਧਰਲੀ ਸਾਈਡੋਂ ਆਇਆ ਸੀ ਜੀ?
ਇਧਰੋਂ ਆਈ ਬਲਿਆ ਰੋਡ ਤੋਂ, ਸੰਗਰੂਰ ਵੱਲ ਨੂੰ ਜੀ।
ਕਿੱਧਰ ਨੂੰ ਜਾ ਰਿਹਾ ਸੀ ਜੀ? ਗੁੜੀਆ ਕੀ ਕਰ ਰਹੀ ਸੀ?
ਗੁੜੀਆ ਉੱਥੇ ਖੜੀ ਸੀ ਜੀ।
ਕਿੰਨੇ ਕੁ ਸਾਲ ਦੀ ਉਮਰ ਹੈ ਜਿਹੜੀ ਕੁੜੀ ਦੀ?
ਕੁੜੀ ਦੀ ਹੈਗੇ ਜੀ 24 ਕੁ ਸਾਲ ਦੀ ਉਮਰ ਹੈ ਜੀ।
ਕੀ ਨਾਮ ਆ ਜੀ ਉਹਦਾ?
ਕੀ ਨਾਮ ਸੀ ਕੁੜੀ ਦਾ? ਕੌਰ ਸੀ ਜੀ।
ਕੀ ਕੰਮ ਕਰਦੇ ਸੀ ਜੀ ਉਹ?
ਉਹ ਇਧਰੋਂ ਕਿਤੇ ਕੰਮ ਆਏ ਹੋਏ ਸੀਗੇ ਜੀ, ਭਵਾਨੀਗੜ੍ਹ ਸੇ ਲੋਕਲ। ਤੇ ਅਸੀਂ ਤਾਂ ਮੰਗ ਸਾਡੀ ਜਿਹੜੀ ਮੇਨ ਆ ਗਈ, ਇੱਥੇ ਸਕੂਲੀ ਬੱਚੇ ਆਉਂਦੇ ਨੇ, ਛੋਟੇ ਛੋਟੇ ਬੱਚੇ ਲੰਘਦੇ ਨੇ ਜੀ ਇੱਥੋਂ ਦੀ, ਕਦ ਵੀ ਹਾਦਸਾ ਇੱਥੇ ਵਰਤ ਸਕਦਾ। ਇੱਥੇ ਇੱਕ ਤਾਂ ਬੱਤੀਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਜੀ।
ਸਰ, ਨਾਲੇ ਸੁਣਨ ਚ ਤਾਂ ਇਹ ਹੈ ਵੀ ਉਹਨਾਂ ਦੇ ਕੰਨ ਤੇ ਫੋਨ ਵਗੈਰਾ ਲੰਘਿਆ ਸੀ, ਕ੍ਰਾਸ ਕਰ ਰਹੇ ਸੀ, ਕੋਈ ਇਹ ਵੀ ਸੁਣਨ ਚ ਆਇਆ।
ਨਹੀਂ, ਫੋਨ ਨਹੀਂ, ਸਾਈਡ ਤੇ ਦੇਖ ਲਓ ਜੀ।
ਮੈਂ ਘਰੋਂ ਆਈ ਸੀ ਪੁੱਤ, ਤਿਆਰ ਹੋ ਕੇ ਬਿਊਟੀ ਪਾਰਲਰ ਤੇ ਜਾਂਦੀ ਸੀ। ਮੈਨੂੰ ਕਿਹੜਾ ਪਤਾ ਸੀਗਾ। ਚੰਗੀ ਭਲੀ ਰੋਟੀ ਲੈ ਕੇ ਆਈ ਆ ਘਰੋਂ, ਹੱਸੀ ਖੇਡਦੀ ਆ ਗਈ ਆ ਘਰੋਂ ਚੰਗੀ ਭਲੀ, ਸਾਰਾ ਕੰਮ ਕੀਤਾ ਤੜਕੇ।
ਅੱਛਾ ਜੀ।
ਹਾਂ,
ਮਾਤਾ ਜੀ, ਕੰਮ ਕਰਦੀ ਸੀ ਜਾਂ ਪੜ੍ਹਾਈ ਕਰਦੀ ਸੀ ਲੜਕੀ?
ਬਿਊਟੀ ਪਾਰਲਰ ਦੇ ਲੱਗੇ ਸੀ, 4-5 ਕੁ ਦਿਨ ਹੋ ਗਏ ਤੇ ਹੁਣ ਸਮੈਲ ਵਾਲਿਆਂ ਦੇ।
ਓਕੇ।
ਪਹਿਲਾਂ ਫੈਕਟਰੀ 'ਚ ਲੱਗੇ ਹੋਏ ਤੇ ਉਹਨੂੰ ਬੁਖਾਰ ਹੋ ਗਿਆ, ਉਹਨੂੰ ਖਾਸ ਟਾਈਫਾਇਡ ਹੋ ਗਿਆ ਸੀ ਉਹਨੂੰ, 15-20 ਦਿਨ ਬਿਮਾਰ ਰਹੀ।
ਜੀ ਜੀ
ਫਿਰ ਮੈਂ ਹਟਾ ਲਈ।
ਜੀ
ਮੈਂ ਕਿਹਾ ਤੂੰ ਜੇ ਬਿਮਾਰ ਹੋ ਗਈ, ਮੈਂ ਤਾਂ ਇਕੱਲੀ ਹਾਂ, ਮੈਂ ਤੈਨੂੰ ਕਿਵੇਂ ਸਾਂਭੂਗੀ? ਮੈਂ ਜਾਣ ਨਹੀਂ ਦਿੱਤਾ ਫੈਕਟਰੀ 'ਚ।
ਜੀ। ਕੀ ਮੰਗ ਕਰਦੇ ਹੋ ਜੀ?
ਫਿਰ ਕਹਿੰਦੀ ਮੈਂ ਬਿਊਟੀ ਪਾਰਲਰ ਦਾ ਕੰਮ ਸਿੱਖ ਲੈਂਦੀ ਹਾਂ। ਮੈਂ ਕਿਹਾ ਸਿੱਖ ਲਾ।
ਜੀ
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਾ ਨਾ ਤੂੰ ਬਿਊਟੀ ਪਾਰਲਰ ਦੇ ਕੰਮ ਨਾ ਸਿੱਖ, ਮੈਂ ਨਾ ਸਿੱਖ ਕੰਮ। ਧੱਕੇ ਨਾਲ ਲਾਈ। ਕਹਿੰਦੀ ਮੈਂ ਘਰੇ ਬੈਠੀ ਕੀ ਕਰਦੀ ਆ ਕਹਿੰਦੀ। ਮੈਨੂੰ ਕਿਹੜਾ ਪਤਾ ਸੀ ਪੁੱਤ ਵੀ ਐ ਹੋਊਗਾ, ਮੈਂ ਘਰੋਂ ਨਹੀਂ ਜਾਣ ਦਿੰਦੀ ਸੀ ਹੁਣ, ਕਿਹੜਾ ਪਤਾ ਸੀ ਮੈਨੂੰ।
ਜੀ ਜੀ। ਕਿੰਨੀ ਕੁ ਉਮਰ ਸੀ ਜੀ ਉਹਦੀ?
29ਵਾਂ ਸਾਲ ਲੱਗਿਆ ਹੋਇਆ।
29। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਘਰੇ ਜਾ ਕੇ ਤੁਹਾਨੂੰ ਕਿਹਨੇ ਦੱਸਿਆ?
ਮੈਨੂੰ ਪਤਾ ਨਹੀਂ, ਭਾਈ ਜ਼ਿਆਦਾ ਦੱਸ ਕੇ ਆਇਆ ਤੇ ਕੋਈ ਮੈਨੂੰ ਜਾਣਦੀ ਨਹੀਂ ਉਹਨੂੰ ਭਾਈ ਨੂੰ, ਉਹ ਦੱਸ ਕੇ ਆਇਆ ਤੇ ਮੈਨੂੰ।
ਠੀਕ ਹੈ ਜੀ।
ਕਹਿੰਦਾ ਬਾਬਲੀ ਦੇ ਸੱਟਾਂ ਲੱਗੀਆਂ।
ਠੀਕ ਹੈ ਜੀ।
ਫਿਰ ਮੈਨੂੰ ਕਹਿੰਦਾ ਹੁਣ ਮੈਂ ਮਾਫੀ ਚਾਹੁੰਦਾ, ਕਹਿੰਦਾ ਬੇਬੇ ਤਾਂ ਪੂਰੀ ਹੋ ਗਈ ਕਹਿੰਦਾ।
ਚਲੋ।
ਕੀ ਮੰਗ ਕਰਦੇ ਹੋ ਜੀ?
ਹਾਂ, ਫਿਰ ਮੈਂ ਹੁਣ ਹਾਂ ਮੈਂ ਤਾਂ ਕੱਲੀ ਆ ਪੁੱਤ, ਮੈਂ ਤਾਂ ਦੋਨੇ ਮਾਵਾਂ ਧੀਆਂ ਦੀ ਆ, ਕਰਕੇ ਖਾਂਦੀਆਂ ਦੇ ਪੁੱਤ, ਕਰਕੇ ਖਾਂਦੀਆਂ ਦੇ ਦੋਨੇ ਮਾਵਾਂ ਧੀਆਂ ਦੀਆਂ।
ਮੰਗ ਕੀ ਹੈ? ਇਨਸਾਫ ਹੀ ਚਾਹੀਦਾ ਜੀ ਉਹਨਾਂ ਨੂੰ ਤਾਂ ਜੋ ਵੀ ਹੋਗਾ।
ਹੋਰ ਮੇਰੇ ਤਾਂ ਉਹੀ ਸਹਾਰਾ ਦੀ ਪੁੱਤ, ਉਹੀ ਸਹਾਰਾ ਦੀ ਮੇਰੇ ਦਾ ਪੁੱਤ।
ਕੋਈ ਕਰਨ ਵਾਲਾ ਨਹੀਂ, ਇਕੱਲੀ ਰਹਿ ਗਈ।
ਕੋਈ ਹੋਰ ਬੱਚਾ ਜੀ, ਕੋਈ ਬੱਚਾ ਹੋਰ, ਕੋਈ ਬੇਟਾ ਜਾਂ ਭਰਾ ਕੋਈ ਹੋਰ?
ਬੱਚਾ ਹੈਗਾ ਇੱਕ, ਮੁੰਡਾ ਹੈਗਾ ਇੱਕ।
ਛੋਟਾ ਉਹ ਵੀ, ਉਹ ਤਾਂ ਕਿੰਨਾ ਚਲੋ।
ਹਾਂ।
ਇੱਕ ਪਹਿਲਾਂ ਮੁੱਕ ਗਿਆ ਸੀ।
ਇੱਕ ਪਹਿਲਾਂ ਮੁੱਕ ਗਿਆ ਸੀ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਬਲਿਆਰ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀ ਕੌਰ ਪੁੱਤਰੀ ਨਾਹਰ ਸਿੰਘ ਵਾਸੀ ਸ੍ਰੀ ਰਵਿਦਾਸ ਕਲੋਨੀ ਭਵਾਨੀਗੜ੍ਹ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਹੈ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ, ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ। ਕੁਝ ਲੋਕ ਜਿਹੜੇ ਆ ਮੌਕੇ ਤੇ ਅਗਰੈਸਿਵ ਹੋ ਰਹੇ ਸੀਗੇ, ਉਹਨਾਂ ਨੂੰ ਸਮਝਾ ਬੁਝਾ ਕੇ ਜਿਹੜਾ ਹੈਗਾ ਮਤਲਬ ਉਹ ਉੱਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜਿਹੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਂਦੀ ਜਾਊਗੀ।
ਟਰੱਕ ਡਰਾਈਵਰ ਜਾਂ ਟਰੱਕ ਫੜਿਆ ਗਿਆ ਸਰ ਉਹ?
ਟਰੱਕ ਤਾਂ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਵੀ ਫੜ ਲਾਂਗੇ।
ਤੇ ਕਾਰਵਾਈ ਹੋ ਰਹੀ ਹੈ?
ਹਾਂਜੀ ਹਾਂ, ਕਾਰਵਾਈ ਹੋਈ ਹੈ।